ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਉਸ ਵੱਡੀ ਖੁਸ਼ਖਬਰੀ ਦੇ ਨਾਲ ਕਰਦੇ ਹਾਂ ਜਿਹੜੀ ਵੱਡੀ ਖੁਸ਼ਖਬਰੀ ਪਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਨੇ ਦੇਸ਼ ਵਾਸੀਆਂ ਨੂੰ ਦਿੱਤੀ ਹੈ। ਕੀ ਇਹ ਖੁਸ਼ਖਬਰੀ ਹੈ, ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਦੇਖੋ, ਚੋਣਾਂ ਤੋਂ ਪਹਿਲਾਂ ਇਹ ਬਹੁਤ ਸਾਰੀਆਂ ਗੱਲਾਂ ਹੋਈਆਂ ਗਰੰਟੀਆਂ ਤੇ, ਔਰ ਨਰਿੰਦਰ modi ਨੇ ਵੀ ਇੱਕ ਵੱਡੀ ਗਰੰਟੀ ਦਿੱਤੀ। ਔਰ ਕੱਲ ਜਦੋਂ ਦੇਸ਼ ਦੇ ਰਾਸ਼ਟਰਪਤੀ ਬੀਬੀ ਦ੍ਰੋਪਦੀ ਮੁਰਮੂ ਰਾਸ਼ਟਰਪਤੀ ਦਾ ਭਾਸ਼ਣ ਪੜ੍ਹ ਰਹੇ ਸੀ ਪਾਰਲੀਮੈਂਟ ਦੇ ਵਿੱਚ, ਤੇ ਸਰਕਾਰ ਆਪਣੀਆਂ ਭਵਿੱਖ ਦੀਆਂ ਯੋਜਨਾਵਾਂ ਉਹਦੇ ਵਿੱਚ ਲਿਖ ਕੇ ਦਿੰਦੀ ਹੈ ਰਾਸ਼ਟਰਪਤੀ ਨੂੰ। ਰਾਸ਼ਟਰਪਤੀ ਆਪਣੇ ਭਾਸ਼ਣ 'ਚ ਆਪਣੇ ਕੋਲੋਂ ਕੋਈ ਸ਼ਬਦ ਨਹੀਂ ਬੋਲ ਸਕਦਾ, ਜਿਹੜਾ ਸਾਡਾ ਸੰਵਿਧਾਨਿਕ ਢਾਂਚਾ ਹੈ। ਜੋ ਸਰਕਾਰ ਲਿਖ ਕੇ ਦਿੰਦੀ ਹੈ ਉਹੀ ਸ਼ਬਦ ਰਾਸ਼ਟਰਪਤੀ ਬੋਲਦੇ ਨੇ। ਪੰਜਾਬ 'ਚ ਵੀ ਜੋ ਭਗਵੰਤ ਮਾਨ ਦੀ ਸਰਕਾਰ ਲਿਖ ਕੇ ਦਿੰਦੀ ਹੈ ਸੈਸ਼ਨ ਤੋਂ ਪਹਿਲਾਂ, ਉਹੀ ਗਵਰਨਰ ਨੂੰ ਬੋਲਣਾ ਪੈਂਦਾ। ਸੋ ਰਾਸ਼ਟਰਪਤੀ ਨੇ ਕੱਲ ਖੁਸ਼ਖਬਰੀ ਸਾਂਝੀ ਕੀਤੀ ਪੂਰੇ ਦੇਸ਼ ਦੇ ਲੋਕਾਂ ਨਾਲ ਪਾਰਲੀਮੈਂਟ 'ਚ, ਜੋ ਨਰਿੰਦਰ modi ਦੀ ਸਰਕਾਰ ਨੇ ਲਿਖ ਕੇ ਦਿੱਤਾ ਸੀ। ਹੁਣ ਜਿਹੜੀ ਖੁਸ਼ਖਬਰੀ ਆ ਉਹ ਇਹ ਹੈ ਕਿ ਪੂਰੇ ਮੁਲਕ 'ਚ ਜਿੰਨੇ ਵੀ ਸਾਡੇ 70 ਸਾਲ ਤੋਂ ਜ਼ਿਆਦਾ ਉਮਰ ਦੇ ਨਾਗਰਿਕ ਨੇ, ਹਾਲਾਂਕਿ 70 ਸਾਲ ਤੋਂ ਜ਼ਿਆਦਾ ਉਮਰ ਦੇ ਲੋਕਾਂ ਨੂੰ ਬਜ਼ੁਰਗ ਕਹਿ ਦਿੱਤਾ ਜਾਂਦਾ ਹੈ, ਸੋ ਉਹਨਾਂ ਲਈ ਖੁਸ਼ਖਬਰੀ ਹੈ ਕਿ ਉਹਨਾਂ ਦੇ ਲਈ ਜਿਹੜੀ 5 ਲੱਖ ਦੇ ਮੈਡੀਕਲ ਕਵਰ ਦੀ ਸਕੀਮ ਹੈ, ਜਿਹਦੇ ਚ 5 ਲੱਖ ਤੱਕ ਦਾ ਇਲਾਜ ਸਰਕਾਰ ਕਰਾ ਕੇ ਦੇਵੇਗੀ 70 ਸਾਲ ਦੀ ਉਮਰ ਜਿਨ੍ਹਾਂ ਨੇ ਵੀ ਪਾਰ ਕੀਤੀ ਹੋਏਗੀ। ਸੋ ਆਯੁਸ਼ਮਾਨ ਯੋਜਨਾ, ਇਹ ਪਹਿਲਾਂ ਵੀ ਇਹ ਆਯੁਸ਼ਮਾਨ ਯੋਜਨਾ ਚੱਲਦੀ ਹੈ, ਪਰ 70 ਸਾਲ ਤੋਂ ਵੱਧ ਉਮਰ ਦੇ ਜਿਹੜੇ ਸਾਰੇ ਬਜ਼ੁਰਗ ਨੇ, ਹੁਣ ਇਹ ਸਕੀਮ ਉਹਨਾਂ ਸਾਰਿਆਂ ਲਈ ਸ਼ੁਰੂ ਕੀਤੀ ਜਾਏਗੀ ਔਰ ਬਹੁਤ ਜਲਦ ਇਹ ਸਕੀਮ ਹੈ ਜਿਹੜੀ ਇਹ ਲਾਗੂ ਹੋਣ ਜਾ ਰਹੀ ਹੈ। ਇਹ ਸਭ ਤੋਂ ਵੱਡੀ ਖੁਸ਼ਖਬਰੀ ਹੈ। ਸੋ ਹੁਣ ਜਿੰਨੇ ਵੀ 70 ਸਾਲ ਤੋਂ ਜ਼ਿਆਦਾ ਉਮਰ ਦੇ ਬਜ਼ੁਰਗ ਨੇ, ਜਿੱਦਾਂ ਹੀ ਇਹ ਸਕੀਮ ਲਾਗੂ ਹੋਏਗੀ, ਇਹਨਾਂ ਸਾਰਿਆਂ ਨੂੰ ਮੁਫਤ ਇਲਾਜ 5 ਲੱਖ ਤੱਕ ਦਾ ਕਿਸੇ ਵੀ ਗੰਭੀਰ ਬਿਮਾਰੀ ਦਾ ਚਾਹੇ ਹੋਵੇ, ਉਹ ਉਹਨਾਂ ਨੂੰ ਮਿਲੇਗਾ। ਔਰ ਇਹ ਚੋਣਾਂ ਤੋਂ ਪਹਿਲਾਂ ਇੱਕ ਵੱਡਾ ਚੋਣ ਵਾਅਦਾ ਸੀ ਭਾਰਤੀ ਜਨਤਾ ਪਾਰਟੀ ਦਾ, ਔਰ ਮੈਨੂੰ ਲੱਗਦਾ ਹੈ ਕਿ ਇਹ ਇੱਕ ਵੱਡੀ ਖਬਰ ਹੈ ਜਿਹਦੇ ਨਾਲ ਹਰ ਕਿਸੇ ਨੂੰ ਇੱਕ ਸੰਤੁਸ਼ਟੀ ਮਿਲੇਗੀ। 5 ਲੱਖ ਤੱਕ ਦਾ ਅਗਰ 70 ਸਾਲ ਤੋਂ ਵੱਧ ਉਮਰ ਦੇ ਕਿਸੇ ਵਿਅਕਤੀ ਨੇ ਜੀਵਨ ਬੀਮਾ ਕਰਾਉਣਾ ਹੋਵੇ, ਮੈਡੀਕਲ ਇੰਸ਼ੋਰੈਂਸ ਕਰਾਉਣੀ ਹੋਵੇ 70 ਸਾਲ ਤੋਂ ਵੱਧ ਉਮਰ ਦੇ ਕਿਸੇ ਵਿਅਕਤੀ ਨੇ, ਮੈਨੂੰ ਲੱਗਦਾ ਘੱਟ ਤੋਂ ਘੱਟ ਵੀ ਸਾਲ ਦਾ 30-35 ਹਜ਼ਾਰ ਰੁਪਇਆ ਅਗਰ 5 ਲੱਖ ਤੱਕ ਦਾ ਲੈਣਾ ਹੈ ਤੇ ਘੱਟੋ ਘੱਟ 60-70 ਹਜ਼ਾਰ ਰੁਪਇਆ ਪ੍ਰਾਈਵੇਟ ਕੰਪਨੀਆਂ ਵਾਲੇ ਇੱਕ ਵਿਅਕਤੀ ਦੇ ਪਿੱਛੇ ਲੈਂਦੇ ਨੇ, ਅਗਰ ਮੈਡੀਕਲ ਇੰਸ਼ੋਰੈਂਸ ਕਰਾਉਣੀ ਹੋਵੇ 70 ਸਾਲ ਤੋਂ ਬਾਅਦ। ਔਰ ਹੁਣ ਇਹ ਇਲਾਜ ਮੁਫਤ ਮਿਲੇਗਾ, 70 ਸਾਲ ਤੋਂ ਵੱਧ ਲੋਕਾਂ ਦਾ ਕਾਰਡ ਬਣੇਗਾ ਆਯੁਸ਼ਮਾਨ ਯੋਜਨਾ ਦਾ। ਸੋ ਇਹ ਮੈਨੂੰ ਲੱਗਦਾ ਹੈ ਕਿ ਸੱਚਮੁੱਚ ਇੱਕ ਚੰਗਾ ਫੈਸਲਾ ਹੈ ਨਰਿੰਦਰ modi ਦੀ ਸਰਕਾਰ ਦਾ, ਜਿਹਦਾ ਦੂਰਗਾਮੀ ਅਸਰ ਦਿਖੇਗਾ। ਔਰ ਦੇਸ਼ 'ਚ ਇਸ ਤਰ੍ਹਾਂ ਦੀ ਸਿਆਸਤ ਹੋਣੀ ਚਾਹੀਦੀ ਹੈ ਜਦੋਂ ਜ਼ਰੂਰਤਮੰਦ ਲੋਕਾਂ ਨੂੰ, 70 ਸਾਲ ਤੋਂ ਵੱਧ ਉਮਰ ਦੇ ਸਾਰੇ ਲੋਕਾਂ ਨੂੰ ਜਦੋਂ ਇਹ ਇੱਕ ਮੈਡੀਕਲ ਸਹੂਲਤ ਮਿਲਣ ਜਾ ਰਹੀ ਹੈ।
ਸੋ ਵਾਕਈ dalla ਜੀ, ਆਪਣੇ ਆਪ ਦੇ ਵਿੱਚ ਇੱਕ ਅਸੀਂ ਇਹਨੂੰ ਬਹੁਤ ਚੰਗੀ ਖਬਰ ਕਹਿ ਸਕਦੇ ਹਾਂ ਕਿ 70 ਸਾਲ ਤੋਂ ਵੱਧ ਉਮਰ ਵਾਲਿਆਂ ਨੂੰ ਇਹ ਸੁਵਿਧਾ ਮਿਲਣ ਜਾ ਰਹੀ ਹੈ। ਪਹਿਲਾਂ ਇਹ ਗਰੀਬ ਲੋਕਾਂ ਨੂੰ ਮਿਲ ਰਹੀ ਸੀ ਤੇ ਹੁਣ ਸਭ ਦੇ ਲਈ ਹੀ ਇਹ ਜੋ ਸੁਵਿਧਾ ਜਾਰੀ ਕਰ ਦਿੱਤੀ ਗਈ ਹੈ। ਤੇ dalla ਜੀ, ਅਗਲੀ ਖਬਰ ਵੱਲ ਅੱਗੇ ਵਧਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਨੇ ਹੁਣ ਕਿਹੜਾ U-Turn ਮਾਰਿਆ, ਜਿਸ ਕਰਕੇ ਖੁਦ ਅਕਾਲੀ ਦਲ ਹੀ ਕਸੂਤੀ ਸਥਿਤੀ ਵਿੱਚ ਫਸਦੀ ਜ਼ਰੂਰ ਨਜ਼ਰ ਆ ਰਹੀ ਹੈ ਪਾਰਟੀ। ਤੇ ਨਾਲ ਦੀ ਨਾਲ ਜੇ ਆਪਾਂ ਗੱਲ ਕਰੀਏ ਅਕਾਲੀ ਦਲ ਦੇ ਜਿਹੜੇ ਬਾਗੀਆਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ, ਤੇ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਕਿਹੜੇ ਖੁਲਾਸੇ ਕੀਤੇ ਨੇ ਬਾਗੀਆਂ ਨੇ, ਉਹ ਵੀ ਜ਼ਰੂਰ ਸਾਂਝੇ ਕਰਿਓ।
ਦੇਖੋ, ਜਿਹੜੇ ਪਹਿਲਾਂ ਤਾਂ ਜਿਹੜਾ U-Turn ਹੈ, ਦੇਖੋ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਅਕਾਲੀ ਦਲ ਦਾ ਮੈਦਾਨ ਦੇ ਵਿੱਚ ਉਤਾਰਿਆ ਸੀ ਜਲੰਧਰ ਜ਼ਿਮਨੀ ਚੋਣ ਦੇ ਲਈ, ਬੀਬੀ ਸੁਰਜੀਤ ਕੌਰ। ਔਰ ਹੁਣ ਖਬਰਾਂ ਇਹ ਆਈਆਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਤਰੀਕੇ ਨਾਲ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਬਿੰਦਰ ਲਾਖਾ, ਉਹਨਾਂ ਦਾ ਸਮਰਥਨ ਕਰ ਦਿੱਤਾ। ਔਰ ਉਹ ਕੱਲ੍ਹ ਇੱਕ ਟੈਲੀਵਿਜ਼ਨ ਚੈਨਲ ਤੇ ਬੋਲ ਰਹੇ ਸੀ ਲਾਖਾ ਸਾਹਿਬ, ਉਹ ਕਹਿੰਦੇ ਚੋਣਾਂ ਤੋਂ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡਾ ਸਮਰਥਨ ਕਰਾਂਗੇ, ਪਰ ਜਿਹੜੇ ਬਾਗੀ ਅਕਾਲੀ ਲੀਡਰ ਨੇ ਉਹਨਾਂ ਨੇ ਅਕਾਲੀ ਦਲ ਦੇ ਉਮੀਦਵਾਰ ਦਾ ਐਲਾਨ ਕਰ ਦਿੱਤਾ। ਇਹ ਉਹ ਟੈਲੀਵਿਜ਼ਨ ਤੇ ਬੋਲ ਰਹੇ ਸੀ। ਹੁਣ ਕੱਲ੍ਹ ਜਿਹੜੇ ਬਾਗੀ ਅਕਾਲੀ ਕਹਿ ਲਈਏ ਉਹਨਾਂ ਨੂੰ ਜਾਂ ਨਾਰਾਜ਼ ਅਕਾਲੀ ਕਹਿ ਲਈਏ, ਬੀਬੀ ਜਗੀਰ kaur ਨੇ, ਚੰਦੂ ਮਾਜਰਾ ਨੇ, ਗੁਰਪ੍ਰੀਤ ਵਡਾਲਾ ਨੇ, ਹੋਰ ਵੀ ਬਹੁਤ ਸਾਰੇ ਜਿਹੜੇ ਨਾਰਾਜ਼ ਅਕਾਲੀ ਨੇ, ਉਹ ਕਹਿੰਦੇ ਅਸੀਂ ਹਰ ਹਾਲਤ ਦੇ ਵਿੱਚ ਸੁਰਜੀਤ ਕੌਰ ਦਾ ਸਮਰਥਨ ਕਰਾਂਗੇ। ਔਰ ਕੱਲ੍ਹ ਸੁਰਜੀਤ ਕੌਰ ਹੁਣਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਜਿਹਦੇ ਵਿੱਚ ਉਹ ਕਹਿੰਦੇ ਅਸੀਂ ਅੰਮ੍ਰਿਤਪਾਲ ਸਿੰਘ ਤੋਂ ਮੰਗ ਕਰਾਂਗੇ ਉਹਨਾਂ ਦੇ ਮਾਪੇ ਸਾਡੀ ਮਦਦ ਕਰਨ, ਅਸੀਂ ਸਰਬਜੀਤ ਸਿੰਘ ਖਾਲਸਾ ਤੋਂ ਮੰਗ ਕਰਾਂਗੇ ਕਿ ਉਹ ਸਾਡੀ ਮਦਦ ਕਰਨ, ਔਰ ਸਿਮਰਨਜੀਤ ਸਿੰਘ ਮਾਨ ਨੂੰ ਅਸੀਂ ਅਪੀਲ ਕਰਾਂਗੇ ਕਿ ਉਹ ਸਾਡੀ ਮਦਦ ਕਰਨ। ਮਤਲਬ ਕਿ ਹੁਣ ਅਕਾਲੀ ਦਲ ਦਾ ਕੈਂਡੀਡੇਟ, ਹਾਲਾਂਕਿ ਸੁਰਜੀਤ ਕੌਰ ਅਫੀਸ਼ੀਅਲ ਤੌਰ ਤੇ ਅਕਾਲੀ ਦਲ ਦੇ ਕੈਂਡੀਡੇਟ ਨੇ, ਤੱਕੜੀ ਦਾ ਚੋਣ ਨਿਸ਼ਾਨ ਉਹਨਾਂ ਦੇ ਨਾਮ ਦੇ ਨਾਲ VOTING machine ਤੇ ਦਰਜ ਹੋਏਗਾ। ਹੁਣ ਉਹ ਮੰਗ ਇਹ ਕਰ ਰਹੇ ਨੇ ਕਿ ਅਸੀਂ ਅੰਮ੍ਰਿਤਪਾਲ, ਸਰਬਜੀਤ ਸਾਰਿਆਂ ਤੋਂ ਸਹਿਯੋਗ ਮੰਗਦੇ ਹਾਂ। ਇਹ ਵੀ ਪਤਾ ਲੱਗਿਆ ਕਿ ਵਿੱਤੀ ਤੌਰ ਦੇ ਉੱਤੇ ਵੀ ਉਹਨਾਂ ਕੋਲੇ, ਉਹਨਾਂ ਨੂੰ ਇੰਨੇ ਫੰਡ ਨਹੀਂ ਦਿੱਤੇ ਗਏ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਉਹ ਬੜੀ ਆਸਾਨੀ ਨਾਲ ਆਪਣੀ ਚੋਣ ਕੈਂਪੇਨ ਚਲਾ ਲੈਣ। ਦੂਜੇ ਪਾਸੇ ਜਿਹੜੇ ਨਾਰਾਜ਼ ਅਕਾਲੀ ਨੇ ਉਹ ਵੀ ਇਸ ਗੱਲ ਤੋਂ ਔਖੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਸੁਰਜੀਤ kaur ਉਹਨਾਂ ਦੇ ਨਾਲ ਨਾ ਖੜ ਕੇ ਸਿਆਸੀ ਬੇਇਨਸਾਫੀ ਕੀਤੀ ਹੈ ਔਰ ਗਲਤ ਕੰਮ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਨਾਰਾਜ਼ ਅਕਾਲੀ ਨੇ, ਉਹਨਾਂ ਵੱਲੋਂ ਕਾਹਲੀ ਕਾਹਲੀ 'ਚ ਉਮੀਦਵਾਰ ਉਤਾਰੇ ਗਏ ਸੀ। ਹੁਣ ਇਹ ਬੜਾ ਇੱਕ ਅਕਾਲੀ ਦਲ ਦਾ U-Turn ਦੇ ਤੌਰ ਤੇ ਵੀ ਲੋਕਾਂ ਦੇ ਵਿੱਚ ਇਸ ਗੱਲ ਨੂੰ ਦੇਖਿਆ ਜਾ ਰਿਹਾ ਹੈ। ਹਾਲਾਂਕਿ ਮੈਨੂੰ ਲੱਗਦਾ ਅਜਿਹਾ ਨਹੀਂ ਕੀਤਾ ਜਾਣਾ ਚਾਹੀਦਾ ਸੀ। ਅਗਰ ਸ਼੍ਰੋਮਣੀ ਅਕਾਲੀ ਦਲ, ਅਗਰ ਕੁਝ ਲੋਕ ਚਾਹੁੰਦੇ ਸੀ ਕਿ ਅਸੀਂ ਆਪਣਾ ਕੈਂਡੀਡੇਟ ਖੜਾ ਕਰੀਏ, ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਹਿਲਾਂ ਹੀ ਗੱਲ ਕਲੀਅਰ ਕਰਨੀ ਚਾਹੀਦੀ ਸੀ ਕਿ ਕੀ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਸਮਰਥਨ ਕਰਨਾ ਹੈ ਜਾਂ ਆਪਣਾ ਉਮੀਦਵਾਰ ਖੜਾ ਕਰਨਾ ਹੈ। ਹੁਣ ਜਿਹੜੇ ਨਾਰਾਜ਼ ਅਕਾਲੀ ਧੜਾ ਹੈ, ਉਹਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਉਹ ਸੁਰਜੀਤ kaur ਉਹਨਾਂ ਨੂੰ ਜਿਤਾ ਸਕਣਗੇ। ਹੁਣ ਇਹ ਵੀ ਵੱਡਾ ਸਵਾਲ ਹੈ, ਇੱਕ ਦੇਖਣ ਵਾਲੀ ਗੱਲ ਰਹੇਗੀ ਕਿ ਅੰਮ੍ਰਿਤਪਾਲ ਦਾ ਮਾਤਾ ਪਿਤਾ ਜੀ, ਉਹਨਾਂ ਦਾ ਪਰਿਵਾਰ, ਸਰਬਜੀਤ ਸਿੰਘ ਖਾਲਸਾ ਜਾਂ ਸਿਮਰਨਜੀਤ ਸਿੰਘ ਮਾਨ ਨਾਰਾਜ਼ ਧੜੇ ਦੇ ਨਾਲ ਖੜੇ ਸੁਰਜੀਤ kaur ਉਹਨਾਂ ਦਾ ਸਮਰਥਨ ਕਰਨਗੇ, ਚੋਣ ਪ੍ਰਚਾਰ ਉਹਨਾਂ ਦੇ ਲਈ ਕਰਨਗੇ ਜਾਂ ਨਹੀਂ। ਅਗਰ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਜਾਂ ਸਰਬਜੀਤ ਸਿੰਘ ਚੋਣ ਪ੍ਰਚਾਰ ਚ ਆ ਜਾਂਦੇ ਨੇ, ਫਿਰ ਵੀ ਅਕਾਲੀ ਦਲ ਦੀ ਜਿਹੜੀ ਸਥਿਤੀ ਹੈ ਉਹ ਕਾਫੀ ਤਕੜੀ ਉੱਥੇ ਬਣ ਸਕਦੀ ਹੈ ਅਕਾਲੀ ਦਲ ਦੇ ਉਮੀਦਵਾਰ ਦੀ, ਜਿਹਦਾ ਹੁਣ ਇਹ ਮੰਨਿਆ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਸਿਰਫ ਚੋਣ ਨਿਸ਼ਾਨ ਦਾ ਸੰਬੰਧ ਹੈ, ਪਰ ਅਗਰ ਸ਼੍ਰੋਮਣੀ ਅਕਾਲੀ ਦਲ ਦੂਸਰੇ ਪਾਸੇ ਹਮਾਇਤ ਦਾ ਐਲਾਨ ਕਰਦਾ ਹੈ ਤੇ ਇਹ ਇੱਕ ਬੜੀ ਵੱਖਰੀ ਸਥਿਤੀ ਉੱਥੇ ਬਣਦੀ ਹੈ ਜਲੰਧਰ ਦੇ ਵਿੱਚ। ਔਰ ਜਿੱਥੋਂ ਤੱਕ ਗੱਲ ਰਹੀ ਨਾਰਾਜ਼ ਅਕਾਲੀ ਦਲ ਦੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਉਹ ਲੀਡਰ ਜਿਹੜੇ ਸੁਖਬੀਰ badal ਤੋਂ ਨਾਰਾਜ਼ ਨੇ, ਕੱਲ ਵੀ ਉਹਨਾਂ ਨੇ ਲਗਾਤਾਰ ਪ੍ਰੈਸ ਕਾਨਫਰੰਸ ਕੀਤੀ ਔਰ ਉੱਥੇ ਇਹ ਕਿਹਾ, ਪ੍ਰੇਮ ਸਿੰਘ ਚੰਦੂਮਾਜਰਾ ਵੀ ਬੋਲ ਰਹੇ ਸੀ ਵੀ ਸਾਡੇ ਚੋਂ ਕੋਈ ਵੀ, ਅਸੀਂ ਇਹ ਨਿਯਮ ਬਣਾ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਵੀ ਪ੍ਰਧਾਨ ਹੋਵੇ ਉਹ ਮੁੱਖ ਮੰਤਰੀ ਦਾ ਕੈਂਡੀਡੇਟ ਨਾ ਹੋਵੇ। ਤੇ ਉਹ ਕਹਿੰਦੇ ਸਾਡੇ ਚੋਂ ਜਿਹੜੇ ਅਸੀਂ ਨਾਰਾਜ਼ ਹਾਂ, ਅਸੀਂ ਚਾਹੁੰਦੇ ਹਾਂ ਕਿ ਅਕਾਲੀ ਦਲ ਮੁੜ ਲੀਹਾਂ ਤੇ ਆਵੇ, ਸੁਖਬੀਰ badal ਅਸਤੀਫਾ ਦੇਣ, ਉਹ ਕਹਿੰਦੇ ਸਾਡੇ ਚੋਂ ਕੋਈ ਵੀ ਨਹੀਂ ਚਾਹੁੰਦਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੀਏ। ਸੋ ਬੜੀ ਦਿਲਚਸਪ ਮੋੜ ਦੇ ਉੱਤੇ ਅਕਾਲੀ ਸਿਆਸਤ ਹੈ ਜਿਹੜੀ ਉਹ ਹਰਜੋਜੀ ਪਹੁੰਚੀ ਹੈ।
ਜੀ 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 ਬਿਲਕੁਲ, ਵਾਕਈ ਜੋ ਅਕਾਲੀ ਦਲ ਦੇ ਵਿੱਚ ਇੱਕਦਮ ਜੋ ਸਥਿਤੀਆਂ ਬਦਲੀਆਂ ਨੇ, ਉਸ ਦੇ ਉੱਪਰ ਸਭ ਦੀ ਨਜ਼ਰ ਜ਼ਰੂਰ ਬਣੀ ਹੋਈ ਹੈ। ਅਸੀਂ ਵੀ ਜੋ ਹੈ ਹਰੇਕ ਅਪਡੇਟ ਨਾਲ ਦੀ ਨਾਲ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰਦੇ ਹੀ ਰਵਾਂਗੇ। dalla ਜੀ, ਅੱਗੇ ਵਧੀਏ ਤਾਂ ਭਗਵੰਤ ਮਾਨ ਦੀ ਗੱਲ ਕਰੀਏ। ਭਗਵੰਤ ਮਾਨ ਨੇ ਵੀ ਜੋ ਹੈ ਬਲਦੀ ਤੇ ਘਿਓ ਪਾਤਾ। ਭਗਵੰਤ ਮਾਨ ਨੇ ਆਖਿਰ ਅਜਿਹਾ ਕਿਹੜਾ ਕੰਮ ਕਰ ਦਿੱਤਾ ਹੈ, ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਅਕਾਲੀ ਦਲ ਦੇ ਨਾਲ ਹਮੇਸ਼ਾ ਹੀ ਭਗਵੰਤ ਮਾਨ ਦਾ 36 ਦਾ ਅੰਕੜਾ ਰਿਹਾ, ਔਰ ਕੱਲ ਜਿੱਦਾਂ ਹੀ ਅਕਾਲੀ ਦਲ ਦੇ U-Turn ਦੀ ਗੱਲ ਬਾਹਰ ਆਈ ਤੇ ਭਗਵੰਤ ਮਾਨ ਨੇ ਟਵੀਟ ਕਰਤਾ। ਉਹ ਕਹਿੰਦੇ ਅਕਾਲੀ ਦਲ badal ਦੀ ਹਾਲਤ ਦੇਖੋ, ਤੱਕੜੀ ਕਿਸੇ ਹੋਰ ਉਮੀਦਵਾਰ ਕੋਲ ਔਰ ਸੁਖਬੀਰ badal ਕਿਸੇ ਹੋਰ ਦੇ ਹੱਕ 'ਚ।
ਲੋਕਾਂ ਨੂੰ ਭੇਡ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ। ਸੁਖਬੀਰ badal ਜੀ, ਤੁਸੀਂ ਬਸਪਾ ਦੇ ਹੱਕ 'ਚ ਜਲੰਧਰ 'ਚ ਰੈਲੀਆਂ ਕਰੋਗੇ? ਕੁਐਸਚਨ ਮਾਰਕ। ਬਿਲਕੁਲ ਵੀ ਨਹੀਂ, ਰੱਬ ਬੜਾ ਬਲਵਾਨ ਹੈ। ਸੋ ਭਗਵੰਤ ਮਾਨ ਨੇ ਵੀ ਲੱਗਦੇ ਹੱਥ ਆਪਣਾ ਜਿਹੜਾ ਬਿਆਨ ਦਾਗਤਾ, ਕਿਉਂਕਿ ਸੁਖਬੀਰ ਸਿੰਘ badal ਲਗਾਤਾਰ ਭਗਵੰਤ ਮਾਨ ਤੇ ਹਮਲਾਵਰ ਹੁੰਦੇ ਰਹੇ ਨੇ, ਬਿਕਰਮ ਸਿੰਘ ਮਜੀਠੀਆ ਵੀ ਲਗਾਤਾਰ ਭਗਵੰਤ ਮਾਨ ਤੇ ਹਮਲਾਵਰ ਹੁੰਦੇ ਨੇ, ਪਰ ਇਸ ਵਾਰ ਜਿਹੜੀ ਅਕਾਲੀ ਦਲ ਦਾ ਇਹ ਰੇੜਕਾ ਵੀ ਚੱਲ ਰਿਹਾ, ਇਹਦੇ 'ਚ ਨਾ ਤਾਂ ਬਿਕਰਮ ਮਜੀਠੀਆ ਖੁੱਲ੍ਹ ਕੇ ਸਾਹਮਣੇ ਆਏ ਨੇ, ਨਾ ਮਨਪ੍ਰੀਤ ਇਆਲੀ, ਜਿਹੜੀ ਕੱਲ੍ਹ ਦੀ ਪ੍ਰੈਸ ਕਾਨਫਰੰਸ ਸੀ ਜਾਂ ਇਸ ਤੋਂ ਪਹਿਲਾਂ ਬਾਗੀਆਂ ਦੀ meeting ਸੀ, ਪ੍ਰੈਸ ਕਾਨਫਰੰਸ ਸੀ, ਮਨਪ੍ਰੀਤ ਇਆਲੀ ਦੋਵਾਂ ਤੋਂ ਦੂਰੀ ਬਣਾ ਕੇ ਬੈਠੇ ਹੋਏ ਨੇ। ਉਹ ਵਿਧਾਇਕ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਬਿਲਕੁਲ ਦੂਰੀ ਬਣਾ ਕੇ ਬੈਠੇ ਹੋਏ ਨੇ। ਹੁਣ ਭਗਵੰਤ ਮਾਨ ਕੱਲ੍ਹ ਉਹਨਾਂ ਨੇ ਟਵੀਟ ਕਰਕੇ ਅਕਾਲੀ ਦਲ ਤੇ ਇੱਕ ਤਿੱਖਾ ਹਮਲਾ ਵੀ ਕੀਤਾ ਔਰ ਭਗਵੰਤ ਮਾਨ ਖੂਬ ਸਰਗਰਮ ਹੋ ਗਏ, ਕਿਉਂਕਿ ਉਹ ਮਕਾਨ ਚ ਆ ਗਏ, ਉਹਨਾਂ ਨੇ ਉੱਥੇ ਕਿਰਾਏ ਦਾ ਘਰ ਲੈ ਲਿਆ। ਇਸੇ ਬਹਾਨੇ ਉਹ ਲਗਾਤਾਰ ਹਲਕੇ 'ਚ ਵਿਚਰ ਰਹੇ ਨੇ, ਲੋਕਾਂ ਨੂੰ ਮਿਲ ਰਹੇ ਨੇ ਔਰ ਵੈਸਟ ਹਲਕੇ ਦੇ ਲੋਕ ਭਗਵੰਤ ਮਾਨ ਦੇ ਨਾਲ ਸਿੱਧੇ ਰਾਬਤੇ 'ਚ ਆ ਰਹੇ ਨੇ, ਕਿਉਂਕਿ ਆਮ ਤੌਰ ਦੇ ਉੱਤੇ ਹਮੇਸ਼ਾ ਜਦੋਂ ਵੀ ਸੱਤਾਧਾਰੀ ਧਿਰ ਕੋਈ ਜ਼ਿਮਨੀ ਚੋਣ ਲੜਦੀ ਹੈ, ਆਮ ਤੌਰ ਤੇ ਵੱਡਾ ਹੁੰਗਾਰਾ ਸੱਤਾਧਾਰੀ ਧਿਰ ਨੂੰ ਮਿਲਦਾ ਹੈ, ਕਿਉਂਕਿ ਪਾਰਲੀਮੈਂਟ ਦੀ ਚੋਣ ਦੇ ਵਿੱਚ ਜਲੰਧਰ ਸੀਟ ਤਾਂ aam aadmi ਪਾਰਟੀ ਹਾਰ ਗਈ, ਜਲੰਧਰ ਵੈਸਟ ਦਾ ਜਿਹੜਾ ਇਲਾਕਾ ਸੀ ਉਹਦੇ ਵਿੱਚ ਵੀ aam aadmi ਪਾਰਟੀ ਨੂੰ ਬਹੁਤੀਆਂ ਵੋਟਾਂ ਨਹੀਂ ਸੀ ਮਿਲੀਆਂ। ਪਰ ਇਹ ਬੜਾ ਦਿਲਚਸਪ ਟੈਸਟ ਰਹੇਗਾ। delhi 'ਚ ਅਸੀਂ ਦੇਖਦੇ ਹਾਂ ਹਰ ਵਾਰ ਅਰਵਿੰਦ kejariwal ਸਰਕਾਰ ਬਣਾ ਰਹੇ ਨੇ 3 ਸਾਲ ਤੋਂ, ਕੇਂਦਰ 'ਚ 7 ਸੀਟਾਂ bjp ਜਿੱਤ ਰਹੀ ਹੈ। ਕੀ punjab ਦੇ ਲੋਕ ਵੀ ਕੁਝ ਇਸ ਤਰ੍ਹਾਂ ਦਾ ਵਰਤਾਰਾ ਕਰਦੇ ਨੇ ਕਿ ਜਦੋਂ ਵਿਧਾਨ ਸਭਾ ਦੀਆਂ ਵੋਟਾਂ ਸੀ ਤੇ 92 ਸੀਟਾਂ aam aadmi ਪਾਰਟੀ ਨੂੰ ਦਿੱਤੀਆਂ, ਤੇ ਜਦੋਂ ਪਾਰਲੀਮੈਂਟ ਦੀ ਗੱਲ ਸੀ ਤੇ ਜਿਵੇਂ delhi ਦੇ ਲੋਕਾਂ ਨੇ ਸਾਰੀਆਂ ਸੀਟਾਂ bjp ਨੂੰ ਦਿੱਤੀਆਂ, ਤੇ punjab 'ਚ ਲੋਕ, ਕਿਉਂਕਿ bjp ਦੇ ਨਾਲ ਸਾਡਾ ਵੱਡਾ ਵੋਟ ਬੈਂਕ ਨਾਰਾਜ਼ ਹੈ, ਸਾਡੇ kisan ਨਾਰਾਜ਼ ਹੈ, bjp ਨੂੰ ਸ਼ਹਿਰਾਂ 'ਚ ਤਾਂ ਵੋਟਾਂ ਮਿਲ ਗਈਆਂ ਕਿਉਂਕਿ ਇੱਕ ਧਾਰਮਿਕ ਵਾਅਦਾ ਵੀ ਪੂਰਾ ਕੀਤਾ ਸੀ, ਪਰ ਪਿੰਡਾਂ 'ਚੋਂ ਨਹੀਂ ਮਿਲੀਆਂ, ਅਕਾਲੀ ਦਲ ਦਾ ਸਾਥ ਨਹੀਂ ਮਿਲਿਆ। ਇਸ ਕਰਕੇ punjab ਦੇ ਲੋਕਾਂ ਨੇ ਕੀ ਇਸ ਕਰਕੇ congress ਨੂੰ ਵੋਟਾਂ ਪਾਤੀਆਂ ਵੀ ਪਾਰਲੀਮੈਂਟ ਦੇ ਚੋਣਾਂ 'ਚ ਅਗਰ modi ਨਹੀਂ ਤੇ congress ਪਾਰਟੀ ਅਗਵਾਈ ਕਰੂਗੀ? ਅਗਰ ਅਜਿਹਾ ਹੋਇਆ ਤਾਂ ਕੀ ਜਿਹੜੀ ਜਲੰਧਰ ਵਾਲੀ ਜ਼ਿਮਨੀ ਚੋਣ ਹੈ ਉਹਦੇ ਵਿੱਚ ਲੋਕ ਇੱਕ ਵਾਰ ਫੇਰ ਸੂਬੇ ਦੀ ਸਰਕਾਰ ਨਾਲ ਮੁੜ ਆਉਣਗੇ? ਆਮ ਤੌਰ ਤੇ ਜ਼ਿਮਨੀ ਚੋਣਾਂ ਸੂਬੇ ਦੀਆਂ ਸਰਕਾਰਾਂ ਜਿੱਤ ਜਾਂਦੀਆਂ ਨੇ, ਕਿਉਂਕਿ ਆਮ ਲੋਕਾਂ ਨੂੰ ਵੀ ਪਤਾ ਹੁੰਦਾ ਹੈ ਕਿ ਅਸੀਂ ਹਲਕੇ ਦੇ ਕੰਮ ਕਰਾਉਣੇ ਨੇ, ਸ਼ਹਿਰਾਂ ਦੇ ਜਿਹੜੇ ਵਾਰਡ ਨੇ ਉਹਨਾਂ ਦਾ ਕੰਮ ਸਰਕਾਰ ਦੇ ਹੱਥ ਹੈ, ਗਲੀਆਂ, ਨਾਲੀਆਂ, ਸੀਵਰੇਜ ਵਿਵਸਥਾ, ਪਾਣੀ ਜਾਂ ਜਿਹੜੇ ਹੋਰ ਸਧਾਰਨ ਕੰਮ ਨੇ, ਭਾਵੇਂ ਸੜਕਾਂ ਨਿਕਲਣੀਆਂ ਨੇ, ਉਹ ਮੌਕੇ ਦੀ ਸਰਕਾਰ ਨੇ ਕਰਨੇ ਹੁੰਦੇ। ਕਿਉਂਕਿ ਸ਼ੀਤਲ ਅੰਗੁਰਾਲ ਸੀਗੇ ਤਾਂ aam aadmi ਪਾਰਟੀ ਦੇ ਕੈਂਡੀਡੇਟ, ਉਹ ਛੱਡ ਗਏ।
ਹਾਲਾਂਕਿ ਉਹਨਾਂ ਨੇ ਇਲਜ਼ਾਮ ਲਾਏ ਸੀ aam aadmi ਪਾਰਟੀ ਵੱਲੋਂ ਕਿ bjp operation lotus ਕਰਨਾ ਚਾਹੁੰਦੀ ਹੈ, ਤੋੜਨਾ ਚਾਹੁੰਦੀ ਹੈ, ਤੇ ਹੁਣ ਉਹ bjp ਦੀ ਟਿਕਟ ਤੋਂ ਹੀ ਚੋਣ ਲੜ ਰਹੇ ਨੇ। ਅਸਤੀਫਾ ਉਹ ਆਪ ਹੀ ਦੇ ਗਏ aam aadmi ਪਾਰਟੀ ਤੋਂ। ਪਹਿਲਾਂ ਉਹਨਾਂ ਨੇ ਸ਼ਿਕਾਇਤ ਦਿੱਤੀ aam aadmi ਪਾਰਟੀ ਵੱਲੋਂ bjp ਖਿਲਾਫ, ਤੇ ਮੁੜ ਕੇ ਉਹਨਾਂ ਨੇ ਆਪ ਛੱਡੀ ਤੇ bjp ਦੇ ਕੈਂਡੀਡੇਟ ਬਣ ਗਏ। ਸੋ ਭਗਵੰਤ ਮਾਨ ਜ਼ਿਮਨੀ ਚੋਣ ਦੇ ਮੱਦੇਨਜ਼ਰ ਬਹੁਤ ਜ਼ਿਆਦਾ ਉੱਥੇ ਸਰਗਰਮ ਨੇ ਔਰ aam aadmi ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹਨਾਂ ਦੀਆਂ ਡਿਊਟੀਆਂ ਵੀ ਲੱਗੀਆਂ ਨੇ ਔਰ ਜਿਹੜੇ ਲੋਕਾਂ ਨੇ ਕੌਂਸਲਰਾਂ ਦੀਆਂ ਚੋਣਾਂ ਲੜਨੀਆਂ ਨੇ, ਕਿਉਂਕਿ ਕਾਰਪੋਰੇਸ਼ਨ ਦੀ ਚੋਣ ਵੀ ਤਿਆਰ ਹੈ, ਇਹਨਾਂ ਜ਼ਿਮਨੀ ਚੋਣਾਂ ਤੋਂ ਬਾਅਦ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਹੋਣੀਆਂ ਨੇ। ਸੋ ਇਸ ਕਰਕੇ ਭਗਵੰਤ ਮਾਨ ਲੋਕਾਂ ਨਾਲ ਸਿੱਧੇ ਰਾਬਤੇ 'ਚ ਆਏ ਨੇ ਔਰ ਬੜਾ ਦਿਲਚਸਪ ਮੁਕਾਬਲਾ ਭਗਵੰਤ ਮਾਨ ਨੇ ਉੱਥੇ ਬਣਾ ਦਿੱਤਾ।
ਜੀ ਬਿਲਕੁਲ, ਚਲੋ ਇਹ ਤਾਂ ਗੱਲ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਕੀਤੀ ਹੈ। ਉਧਰ ਆਪਾਂ ਗੱਲ ਕਰੀਏ ਜੇਕਰ ਜਾਖੜ ਅਤੇ ਬਾਜਵਾ ਦੀ, ਤਾਂ ਉਹਨਾਂ ਨੇ ਫੇਰ ਪੁਰਾਣਾ ਰਾਗ ਜੋ ਹੈ ਉਹ ਛੇੜ ਦਿੱਤਾ ਹੈ। ਕਹਿੰਦੇ ਜੇ ਭਗਵੰਤ ਮਾਨ ਜ਼ਿਮਨੀ ਚੋਣ ਹਾਰੇ ਤਾਂ ਉਹ ਨਹੀਂ ਰਹਿਣਗੇ ਮੁੱਖ ਮੰਤਰੀ। ਇਸ ਦੇ ਉੱਪਰ ਤੁਸੀਂ ਕੀ ਕਹੋਗੇ?
ਦੇਖੋ, ਇਹ ਗੱਲ ਦੀ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਹਰਜੋਤ ਜੀ। ਮੈਂ ਪਿਛਲੇ ਕਾਫੀ ਸਮੇਂ ਤੋਂ ਦੇਖ ਰਿਹਾ, ਚੋਣਾਂ ਤੋਂ ਪਹਿਲਾਂ ਹੀ, ਪਹਿਲਾਂ ਕਹਿੰਦੇ ਸੀ ਜੇ aam aadmi ਪਾਰਟੀ ਨਾ ਜਿੱਤੀ ਲੋਕ ਸਭਾ ਸੀਟਾਂ ਤੇ ਸਰਕਾਰ ਟੁੱਟ ਜਾਏਗੀ। aam aadmi ਪਾਰਟੀ 3 ਹੀ ਸੀਟਾਂ ਜਿੱਤੀ, ਪਰ ਸਰਕਾਰ ਤਾਂ ਟੁੱਟੀ ਨਹੀਂ। ਕਹਿੰਦੇ ਸੀ ਤੁਰੰਤ ਭਗਵੰਤ ਮਾਨ ਨੂੰ ਬਦਲ ਦੇਣਗੇ, ਉਹ ਤਾਂ ਬਦਲਿਆ ਨਹੀਂ ਗਿਆ। ਹੁਣ ਵੀ ਮੈਂ ਬਿਆਨ ਸੁਣ ਰਿਹਾ, ਭਾਵੇਂ ਸੁਨੀਲ ਜਾਖੜ ਨੇ, ਭਾਵੇਂ ਪ੍ਰਤਾਪ ਸਿੰਘ ਬਾਜਵਾ ਨੇ, ਹਾਲਾਂਕਿ ਇਹ ਦੋਵੇਂ ਵੱਡੇ ਕੱਦ ਦੇ ਲੀਡਰ ਨੇ ਔਰ ਪੰਜਾਬ 'ਚ ਇਹਨਾਂ ਦੋਵਾਂ ਦਾ 36 ਦਾ ਅੰਕੜਾ ਭਗਵੰਤ ਮਾਨ ਦੇ ਨਾਲ ਹੈ ਔਰ ਇਹ ਦੋਵੇਂ ਆਪਣੀਆਂ ਆਪਣੀਆਂ ਪਾਰਟੀਆਂ 'ਚ ਮੁੱਖ ਮੰਤਰੀ ਦੇ ਦਾਅਵੇਦਾਰ ਵੀ ਨੇ। ਸੁਨੀਲ ਜਾਖੜ ਵੀ ਮੁੱਖ ਮੰਤਰੀ ਦੇ ਦਾਅਵੇਦਾਰ ਸੀ, ਉਹਨਾਂ ਨੂੰ ਤਾਂ ਦੁੱਖ ਬੜਾ ਹੋਇਆ ਉਦੋਂ ਜਦੋਂ congress ਪਾਰਟੀ ਨੇ ਉਹਨਾਂ ਨੂੰ ਮੁੱਖ ਮੰਤਰੀ ਨਹੀਂ ਬਣਾਇਆ। ਉਹ ਤਾਂ ਆਪ ਕਹਿੰਦੇ ਸੀ, ਸੁਨੀਲ ਜਾਖੜ ਦਾ ਤਾਂ ਇਲਜ਼ਾਮ ਸੀ ਕਿ ਮੈਨੂੰ ਹਿੰਦੂ ਹੋਣ ਕਰਕੇ congress ਨੇ ਮੁੱਖ ਮੰਤਰੀ ਨਹੀਂ ਬਣਾਇਆ, ਜਦਕਿ ਹੁਣ bjp ਉਹਨਾਂ ਨੂੰ ਮੰਤਰੀ ਬਣਾ ਸਕਦੀ ਸੀ। bjp ਨੇ ਵੀ ਉਹਨਾਂ ਨੂੰ ਮੰਤਰੀ ਨਹੀਂ ਬਣਾਇਆ। ਹੋ ਸਕਦਾ ਉੱਥੇ ਕੋਈ ਹੋਰ ਕਾਰਨ ਹੋਵੇ, ਕਿਉਂਕਿ ਸੁਨੀਲ ਜਾਖੜ ਸਾਹਿਬ ਨੇ ਕਾਰਨ ਤਾਂ ਦੱਸਿਆ ਨਹੀਂ। ਰਵਨੀਤ ਬਿੱਟੂ ਨੂੰ ਹਾਰਨ ਤੋਂ ਬਾਅਦ ਵੀ ਉਹਨਾਂ ਨੇ ਮੰਤਰੀ ਬਣਾਤਾ bjp ਨੇ। ਹੁਣ ਸੁਨੀਲ ਜਾਖੜ ਸਾਹਿਬ ਦਾ ਪੂਰਾ ਜ਼ੋਰ ਇਸ ਗੱਲ ਤੇ ਲੱਗਿਆ ਕਿ ਮੈਂ ਜ਼ਿਮਨੀ ਚੋਣਾਂ bjp ਨੂੰ ਜਿਤਾਵਾਂ, ਕਿਉਂਕਿ ਅਸਲ ਟੈਸਟ ਸੁਨੀਲ ਜਾਖੜ ਉਹਨਾਂ ਦਾ ਵੀ ਜ਼ਿਮਨੀ ਚੋਣਾਂ ਨੇ। ਸੋ ਅਗਰ ਸੁਨੀਲ ਜਾਖੜ ਜ਼ਿਮਨੀ ਚੋਣਾਂ ਨਹੀਂ ਜਿੱਤਦੇ, bjp ਨਹੀਂ ਜਿੱਤਦੀ, ਤੇ ਉਹਦੇ ਨਾਲ ਸੁਨੀਲ ਜਾਖੜ ਸਾਹਿਬ ਨੂੰ ਸਿਆਸੀ ਤੌਰ ਤੇ ਓਡਾ ਫਾਇਦਾ ਨਹੀਂ ਹੋਣਾ। ਹੁਣ ਪੰਜਾਬ 'ਚ ਰੁਕਾਵਟ ਕੌਣ ਹੈ bjp ਦੇ ਰਾਹ 'ਚ? bjp ਦੇ ਰਾਹ 'ਚ ਰੁਕਾਵਟ ਹੈ ਭਗਵੰਤ ਮਾਨ। ਹਾਲਾਂਕਿ ਜਲੰਧਰ 'ਚ congress ਪਾਰਟੀ ਵੀ ਮਜ਼ਬੂਤ ਹੈ, ਚਰਨਜੀਤ ਚੰਨੀ ਨੇ ਇਹ ਹਲਕਾ ਜਿਤਾਇਆ ਸੀ। ਡੇਰਾ ਬਾਬਾ ਨਾਨਕ ਉੱਥੇ ਸੁਖਜਿੰਦਰ ਰੰਧਾਵਾ ਨੇ। ਗਿੱਦੜਬਾਹਾ, ਉੱਥੇ ਤੀਜੇ ਨੰਬਰ ਤੇ congress ਰਹੀ, ਨਹੀਂ ਜਿੱਤ ਸਕੀ ਲੋਕ ਸਭਾ ਵੇਲੇ। ਬਰਨਾਲਾ, ਉੱਥੇ congress ਬਹੁਤ ਪਿੱਛੇ ਰਹੀ। ਇਸ ਕਰਕੇ ਦੋ ਤਿੰਨ ਸੀਟਾਂ ਨੇ ਜਿੱਥੋਂ ਬਹੁਤ ਉਮੀਦਾਂ ਨੇ congress ਨੂੰ। congress ਨੂੰ ਸਭ ਤੋਂ ਵੱਧ ਉਮੀਦ ਜਲੰਧਰ ਤੋਂ ਹੀ ਹੈ ਔਰ ਚਰਨਜੀਤ ਚੰਨੀ ਇੱਥੇ ਸਿਟਿੰਗ ਐਮਪੀ ਹੈ। ਹੁਣ ਜਿਹੜਾ ਸਮਾਂ ਬਹੁਤ ਜ਼ਿਆਦਾ ਚੋਣ ਪ੍ਰਚਾਰ ਦਾ ਸੀ, ਦੇਖੋ ਹੁਣ 10 ਜੁਲਾਈ ਨੂੰ ਵੋਟਾਂ ਨੇ ਔਰ 3 ਜੁਲਾਈ ਤੱਕ ਪਾਰਲੀਮੈਂਟ ਦਾ ਸੈਸ਼ਨ ਹੈ। ਨਵੇਂ-ਨਵੇਂ ਐਮਪੀ ਬਣੇ ਨੇ ਚਰਨਜੀਤ ਚੰਨੀ, ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ, ਹੁਣੇ ਉਹਨਾਂ ਨੇ ਸਹੁੰ ਚੱਕੀ ਹੈ। ਹੁਣ ਰਾਜਾ ਵੜਿੰਗ ਨਵੇਂ-ਨਵੇਂ ਐਮਪੀ ਬਣੇ ਨੇ, ਸੁਖਜਿੰਦਰ ਰੰਧਾਵਾ ਨਵੇਂ-ਨਵੇਂ ਐਮਪੀ ਬਣੇ ਨੇ। ਹੁਣ ਇਹ ਸਾਰੇ ਲੀਡਰ ਜਲੰਧਰ ਦੀ ਜ਼ਿਮਨੀ ਚੋਣ 'ਚ ਤਾਂ ਪ੍ਰਚਾਰ ਹੀ ਨਹੀਂ ਕਰ ਰਹੇ। ਜਲੰਧਰ ਜ਼ਿਮਨੀ ਚੋਣ ਦੀ ਵੀ ਪੂਰੀ ਜ਼ਿੰਮੇਵਾਰੀ ਪ੍ਰਤਾਪ ਸਿੰਘ ਬਾਜਵਾ ਤੇ ਆ ਗਈ ਔਰ ਪ੍ਰਤਾਪ ਸਿੰਘ ਬਾਜਵਾ ਨੂੰ ਹਿਮਾਚਲ ਪ੍ਰਦੇਸ਼ ਦੇ ਲਈ ਵੀ ਉਹਨਾਂ ਦਾ ਨਾਮ ਸਟਾਰ ਪ੍ਰਚਾਰਕਾਂ ਦੀ ਸੂਚੀ 'ਚ ਪਾਇਆ ਗਿਆ। ਮੁੱਖ ਮੰਤਰੀ ਦੇ ਦਾਅਵੇਦਾਰ ਪ੍ਰਤਾਪ ਸਿੰਘ ਬਾਜਵਾ ਵੀ ਨੇ, ਕਿਉਂਕਿ congress ਪਾਰਟੀ ਨੇ ਅਗਰ ਪਾਰਲੀਮੈਂਟ ਦੇ ਵਿੱਚ ਆਪਣਾ ਦਖਲ ਵੱਡਾ ਰੱਖਣਾ ਹੈ ਤੇ ਫਿਰ ਜਿਹੜੇ ਮੈਂਬਰ ਪਾਰਲੀਮੈਂਟ ਨੇ, ਜਿਹੜੇ ਹੁਣ ਪੰਜਾਬ ਚੋਂ ਜਿੱਤ ਕੇ ਗਏ ਨੇ, ਉਹਨਾਂ ਦੀ ਲੋੜ ਪੈਣੀ ਹੈ ਸੈਂਟਰ 'ਚ, delhi 'ਚ। ਕਿਉਂਕਿ ਅਗਰ ਇਹ ਪੰਜ ਛੇ ਇਹ ਚਾਹਣ ਕਿ ਅਸੀਂ ਪੰਜਾਬ 'ਚ ਵਿਧਾਨ ਸਭਾ ਦੀਆਂ ਚੋਣਾਂ ਲੜਨੀਆਂ ਨੇ ਐਮਪੀ ਦੇ ਅਹੁਦਿਆਂ ਤੋਂ ਅਸਤੀਫਾ ਦੇ ਕੇ, ਮੈਨੂੰ ਲੱਗਦਾ ਉਹਨਾਂ ਲਈ ਵੀ ਐਡਾ ਆਸਾਨ ਨਹੀਂ ਹੋਣਾ ਐਤਕੀ। ਉਹ ਹੁਣ ਵਾਪਸ ਪੰਜਾਬ ਦੀ ਸਿਆਸਤ 'ਚ ਮੁੜਨ ਵਿਧਾਨ ਸਭਾ ਵਾਲੀ, ਉਹ ਮੈਨੂੰ ਛੇਤੀ ਛੇਤੀ ਲੱਗਦਾ ਨਹੀਂ।
ਜੀ
ਹੁਣ ਪ੍ਰਤਾਪ ਬਾਜਵਾ, ਕਿਉਂਕਿ ਉਹ ਵਿਧਾਇਕ ਵੀ ਨੇ, ਲੀਡਰ ਆਫ ਓਪੋਜੀਸ਼ਨ ਵੀ ਨੇ ਵਿਧਾਨ ਸਭਾ ਦੇ ਵਿੱਚ, ਸੋ ਉਹਨਾਂ ਅੱਗੇ ਇੱਕ ਵੱਡਾ ਮੌਕਾ ਆ ਗਿਆ ਕਿ ਉਹ ਵੀ ਮੁੱਖ ਮੰਤਰੀ ਦੇ ਚਿਹਰੇ ਬਣ ਸਕਦੇ ਨੇ। ਇਸ ਕਰਕੇ ਹੁਣ ਜਾਖੜ ਔਰ ਪ੍ਰਤਾਪ ਸਿੰਘ ਬਾਜਵਾ, ਇਹਨਾਂ ਦੀ ਸਿੱਧੀ ਲੜਾਈ ਭਗਵੰਤ ਮਾਨ ਦੇ ਨਾਲ ਪੰਜਾਬ 'ਚ ਪੈ ਗਈ ਔਰ ਇਹ ਲਗਾਤਾਰ ਇਸ ਏਜੰਡੇ ਤੇ ਕੰਮ ਕਰ ਰਹੇ ਨੇ ਕਿ ਅਸੀਂ ਹਰ ਮੰਚ ਤੇ ਬੋਲਣਾ ਹੈ ਕਿ ਅਗਰ ਜ਼ਿਮਨੀ ਚੋਣ ਇਹ ਭਗਵੰਤ ਮਾਨ ਨਾ ਜਿੱਤਿਆ ਤੇ ਮੁੱਖ ਮੰਤਰੀ ਨਹੀਂ ਰਹਿਣਗੇ, ਅਰਵਿੰਦ kejariwal ਜਾਂ aam aadmi ਪਾਰਟੀ ਇਹਨਾਂ ਨੂੰ ਬਦਲ ਦੂ। ਇਹ ਬਹੁਤ ਸਾਰੇ ਲੀਡਰ ਇਹ ਇਲਜ਼ਾਮ ਲਾਉਂਦੇ ਨੇ, ਪਰ ਜੋ ਮੈਨੂੰ ਲੱਗਦਾ ਹੈ, ਅਰਵਿੰਦ kejariwal ਤੋਂ ਬਾਅਦ ਅਗਰ ਕੋਈ ਵੱਡਾ ਲੀਡਰ ਹੈ ਤੇ ਉਹ ਭਗਵੰਤ ਮਾਨ ਹੈ, ਇਲੈਕਟਡ ਮੁੱਖ ਮੰਤਰੀ ਹੈ ਪੂਰੀ ਸਟੇਟ ਦਾ, ਪੰਜਾਬ ਦਾ। ਇਸ ਕਰਕੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਬਦਲਣਾ, ਮੈਨੂੰ ਲੱਗਦਾ aam aadmi ਪਾਰਟੀ ਇਸ ਗੱਲ ਨੂੰ ਸੋਚਣ ਦੀ ਸਥਿਤੀ 'ਚ ਵੀ ਨਹੀਂ ਹੈ ਕਿ ਅਸੀਂ ਪੰਜਾਬ 'ਚ ਮੁੱਖ ਮੰਤਰੀ ਬਦਲ ਦਈਏ, ਕਿਉਂਕਿ ਭਗਵੰਤ ਮਾਨ ਦੇ ਨਾਂ ਤੇ ਹੀ ਤਿੰਨ ਸੀਟਾਂ ਆਈਆਂ ਨੇ। ਜੋ ਅਗਰ aam aadmi ਪਾਰਟੀ ਦੀ ਲਹਿਰ ਹੁੰਦੀ ਦੇਸ਼ 'ਚ ਤੇ delhi 'ਚ ਘੱਟੋ ਘੱਟ ਇੱਕ ਅੱਧੀ ਸੀਟ ਜ਼ਰੂਰ ਜਿੱਤਦੇ। ਜਿਹੜਾ ਬੀਬੀ ਮਾਲੀਵਾਲ ਵਾਲਾ ਵੀ ਕਾਂਡ ਸੀ, ਉਹਦਾ ਵੀ ਬਹੁਤ ਨੁਕਸਾਨ ਹੋਇਆ aam aadmi ਪਾਰਟੀ ਨੂੰ। ਵੱਡੇ ਵੱਡੇ ਲੀਡਰ bjp ਨੇ ਅੰਦਰ ਕਰਤੇ ਏਜੰਸੀਆਂ ਦੇ ਜ਼ਰੀਏ।
ਉਹ ਸਹੀ ਕੀਤੇ, ਗਲਤ ਕੀਤੇ, ਇਹ ਅਦਾਲਤਾਂ ਦੱਸਣਗੀਆਂ, ਪਰ ਉਹਦੇ ਨਾਲ ਵੀ aam aadmi ਪਾਰਟੀ ਦੀ ਜਿਹੜੀ ਸਥਿਤੀ ਹੈ ਕਮਜ਼ੋਰ ਹੋਈ delhi 'ਚ, ਇਸ ਕਰਕੇ aam aadmi ਪਾਰਟੀ ਜਿੱਤ ਨਹੀਂ ਸਕੀ। ਔਰ punjab 'ਚ ਭਗਵੰਤ ਮਾਨ ਨੇ ਪੂਰਾ ਜ਼ੋਰ ਲਾਇਆ ਔਰ ਵੋਟ ਪਰਸੈਂਟੇਜ congress ਦੇ ਬਰਾਬਰ ਖੜਾ ਹੈ। ਭਾਵੇਂ congress ਵਾਲੇ ਇਸ ਗੱਲ ਤੋਂ ਖੁਸ਼ ਹੋ ਜਾਣ ਕਿ ਅਸੀਂ 7 ਸੀਟਾਂ ਜਿੱਤੇ ਹਾਂ, ਪਰ ਅਸਲ 'ਚ 92 ਸੀਟਾਂ ਜਿੱਤਣ ਤੋਂ ਬਾਅਦ 26% ਦਾ ਵੋਟ ਬੈਂਕ ਹਾਸਲ ਕਰਨਾ, ਜਦੋਂ ਪੂਰੀ ਦੁਨੀਆ aam aadmi ਪਾਰਟੀ ਦੀ ਵਿਰੋਧੀ ਹੋ ਗਈ ਸੀ, ਪੂਰੀ ਦੁਨੀਆ ਤੋਂ ਮਤਲਬ ਏਜੰਸੀਆਂ, ਕੇਂਦਰ ਦੀ ਸਰਕਾਰ, ਅਕਾਲੀ ਦਲ, bjp, congress, ਮਤਲਬ aam aadmi ਪਾਰਟੀ ਦੇ ਵਲੰਟੀਅਰਸ ਤੋਂ ਬਿਨਾਂ ਜਾਂ ਉਹ ਲੋਕ ਜਿਹੜੇ ਇਹ ਮਹਿਸੂਸ ਕਰਦੇ ਨੇ ਕਿ aam aadmi ਪਾਰਟੀ ਦੀ ਸਰਕਾਰ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਦੂਜਿਆਂ ਨਾਲੋਂ ਬਿਹਤਰ ਹੈ। ਪਿਛਲੀਆਂ ਸਰਕਾਰਾਂ ਨੇ 2.75 ਲੱਖ ਕਰੋੜ ਦਾ ਕਰਜ਼ਾ punjab ਸਿਰ ਚੜਾਇਆ। ਠੀਕ ਹੈ, ਕਮੀਆਂ aam aadmi ਪਾਰਟੀ ਦੀ ਸਰਕਾਰ 'ਚ ਨੇ, ਪਰ ਦੂਸਰਿਆਂ ਨਾਲੋਂ ਬਿਹਤਰ ਨੇ। ਇਹੀ ਕਾਰਨ ਹੈ ਕਿ 26% ਵੋਟ ਬੈਂਕ aam aadmi ਪਾਰਟੀ ਨੂੰ ਵੀ ਮਿਲਿਆ। ਸੋ ਭਾਵੇਂ ਭਗਵੰਤ ਮਾਨ ਦੀ ਇਮਾਨਦਾਰੀ ਹੈ ਜਾਂ ਭਗਵੰਤ ਮਾਨ ਦੀ ਮਨਸ਼ਾ ਹੈ, ਜਿਹਦੇ ਤੇ ਲੋਕਾਂ ਨੂੰ ਬਹੁਤਾ ਸ਼ੱਕ ਨਹੀਂ, ਮੁਫਤ ਬਿਜਲੀ ਦੀ ਸਹੂਲਤ, ਮੁਹੱਲਾ ਕਲੀਨਿਕ, ਇਹਨਾਂ ਸਾਰੀਆਂ ਚੀਜ਼ਾਂ ਦਾ ਵੀ ਫਾਇਦਾ ਜਿਹੜਾ ਹੈ ਉਹ ਮਿਲਿਆ ਆਪਣੇ ਭਗਵੰਤ ਮਾਨ ਉਹਨਾਂ ਨੂੰ। ਇਸ ਕਰਕੇ ਉਹ 26% ਵੋਟ ਬੈਂਕ ਲੈ ਕੇ ਖੜੇ ਨੇ। ਸੋ ਮੁਕਾਬਲਾ punjab 'ਚ ਜਾਖੜ, ਬਾਜਵਾ ਤੇ ਭਗਵੰਤ ਮਾਨ ਦੇ ਵਿੱਚ ਹੁਣ ਇਸ ਗੱਲ ਨੂੰ ਲੈ ਕੇ ਹੈ ਕਿ ਜ਼ਿਮਨੀ ਚੋਣਾਂ ਜਿੱਤਣ ਤੋਂ ਬਾਅਦ ਕਿਹੜਾ punjab ਦੀ ਸਿਆਸਤ 'ਚ ਵੱਡਾ ਉਭਾਰ ਲਏਗਾ। ਹਜੇ ਤਾਂ ਪਹਿਲੀ ਜ਼ਿਮਨੀ ਚੋਣ ਹੈ, 4 ਜ਼ਿਮਨੀ ਚੋਣਾਂ ਹੋਰ ਪਈਆਂ ਨੇ। ਹਰਜੋਤ ਜੀ, ਬੜੀ ਦਿਲਚਸਪ ਮੋੜ ਤੇ punjab ਦੀ ਸਿਆਸਤ ਜਾਏਗੀ।
ਬਿਲਕੁਲ ਬਿਲਕੁਲ ਸਹੀ ਤੁਸੀਂ ਗੱਲ ਕਹੀ ਹੈ। ਸੋ dalla ਜੀ, ਅਖੀਰ ਦੇ ਵਿੱਚ ਆਪਾਂ ਜੋ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਉਸ ਦਾ ਅਪਡੇਟ ਵੀ ਜ਼ਰੂਰ ਤੁਸੀਂ ਦਰਸ਼ਕਾਂ ਨਾਲ ਸਾਂਝਾ ਕਰਿਓ।
ਦੇਖੋ, ਪਾਰਲੀਮੈਂਟ ਤੋਂ ਦੋ ਤਿੰਨ ਵੱਡੀਆਂ ਖਬਰਾਂ ਨੇ। ਹੁਣ ਮੈਂ ਭਗਵੰਤ ਮਾਨ ਦੇ ਨਾਲ ਜੁੜੀ ਖਬਰ ਕਰ ਦਿਆਂ ਕਿ ਦੇਖੋ, 3 ਮੈਂਬਰ ਪਾਰਲੀਮੈਂਟ ਜਿਹੜੇ aam aadmi ਪਾਰਟੀ ਦੇ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਗਏ ਨੇ, ਔਰ ਕੱਲ ਜਦੋਂ ਰਾਸ਼ਟਰਪਤੀ ਦਾ ਭਾਸ਼ਣ ਸੀ, ਹਿੰਦੀ 'ਚ ਇਹਨੂੰ ਕਹਿ ਦਿੰਦੇ ਨੇ ਰਾਸ਼ਟਰਪਤੀ ਕਾ ਅਭਿਭਾਸ਼ਣ, ਰਾਸ਼ਟਰਪਤੀ ਦੇ ਭਾਸ਼ਣ ਦੇ ਦੌਰਾਨ ਇਹਨਾਂ aam aadmi ਪਾਰਟੀ ਦੇ ਵੱਲੋਂ ਉਹਦਾ ਬਾਈਕਾਟ ਕੀਤਾ ਗਿਆ। ਇਹ ਦਾਅਵਾ ਕੀਤਾ ਗਿਆ ਕਿ ਅਰਵਿੰਦ kejariwal ਦੀ ਜਿਹੜੀ ਗ੍ਰਿਫਤਾਰੀ ਹੈ ਉਹ ਏਜੰਸੀਆਂ ਦੀ ਦੁਰਵਰਤੋਂ ਕਰਕੇ ਕੀਤੀ ਗਈ ਹੈ। ਅਰਵਿੰਦ kejariwal ਨੂੰ ਔਰ aam aadmi ਪਾਰਟੀ ਦੇ ਲੀਡਰਾਂ ਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰਕੇ ਜੇਲ੍ਹਾਂ 'ਚ ਪਾਇਆ ਜਾ ਰਿਹਾ ਹੈ ਤਾਂ ਕਿ aam aadmi ਪਾਰਟੀ ਦੀ ਲਹਿਰ ਨੂੰ, ਹੋਂਦ ਨੂੰ ਖਤਮ ਕਰ ਦਿੱਤਾ ਜਾਵੇ। ਉਂਝ ਮੇਰਾ ਇਹ ਮੰਨਣਾ ਹੈ ਕਿ ਪਿਛਲੇ ਸਮੇਂ ਤੋਂ ਜਿਹੜਾ ਐਕਸਾਈਜ਼ ਪਾਲਿਸੀ ਦਾ ਮਾਮਲਾ delhi 'ਚ, ਮਨੀਸ਼ ਸਿਸੋਦੀਆ ਬਹੁਤ ਲੰਮੇ ਸਮੇਂ ਤੋਂ ਜੇਲ੍ਹ ਗਏ ਨੇ। ਮੈਨੂੰ ਲੱਗਦਾ ਉਹਨਾਂ ਨੂੰ ਜੇਲ੍ਹ ਵਿੱਚ ਗਿਆਂ ਨੂੰ ਸਵਾ ਸਾਲ, 1.5 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ। ਸਤਿੰਦਰ ਜੈਨ ਨੂੰ ਵੀ 1.5-2 ਸਾਲ ਦੇ ਕਰੀਬ ਸਮਾਂ ਹੋ ਗਿਆ। ਅਰਵਿੰਦ kejariwal 21 ਮਾਰਚ ਨੂੰ ਗ੍ਰਿਫਤਾਰ ਕੀਤੇ ਗਏ ਸੀ ਜਦੋਂ ਚੋਣ ਪ੍ਰਚਾਰ ਪੂਰੇ ਦੇਸ਼ 'ਚ ਚੱਲ ਰਿਹਾ ਸੀ।
ਹੁਣ ਤਿੰਨ ਵੱਡੇ ਲੀਡਰ aam aadmi party ਦੇ ਜਦੋਂ ਜੇਲ੍ਹ 'ਚ ਨੇ ਔਰ ਲਗਾਤਾਰ ਪਿਛਲੇ 2 ਸਾਲਾਂ ਤੋਂ aam aadmi ਪਾਰਟੀ ਤੇ ਇਹ ਇਲਜ਼ਾਮ ਵੱਖ-ਵੱਖ ਏਜੰਸੀਆਂ ਨੇ ਲਾਏ, ਗ੍ਰਿਫਤਾਰੀਆਂ ਕੀਤੀਆਂ ਨੇ, ਉਹਦੇ ਨਾਲ aam aadmi ਪਾਰਟੀ ਦੀ ਜਿਹੜੀ ਦੇਸ਼ ਵਿਆਪੀ ਲਹਿਰ ਸੀ ਉਹਨੂੰ ਝਟਕਾ ਤਾਂ ਲੱਗਿਆ, ਪਰ ਜਿਹੜੀਆਂ ਹੁਣ delhi ਦੀਆਂ ਚੋਣਾਂ ਹੋਣਗੀਆਂ ਉਹ ਇੱਕ ਤਰੀਕੇ ਦਾ ਅਸਲ ਲੋਕਾਂ ਦੀ ਮਨਸ਼ਾ ਹੋਏਗੀ ਕਿ ਲੋਕ ਕੀ ਚਾਹੁੰਦੇ ਨੇ। ਕਿ ਜਦੋਂ ਹੁਣ delhi 'ਚ ਵੋਟਾਂ ਪੈਣਗੀਆਂ, ਕੀ delhi ਦੇ ਲੋਕ ਇੱਕ ਵਾਰ ਫਿਰ aam aadmi ਪਾਰਟੀ ਦੀ ਸਰਕਾਰ ਚੁਣਨਗੇ? ਕੇਂਦਰ ਲਈ ਤਾਂ ਉਹਨਾਂ ਨੇ modi ਦੀ ਸਰਕਾਰ ਚੁਣ ਲਈ। ਹੁਣ ਸਾਰਿਆਂ ਦੀਆਂ ਨਜ਼ਰਾਂ ਇਸ ਗੱਲ ਤੇ ਰਹਿਣਗੀਆਂ। ਪਰ ਅੱਜ ਜਦੋਂ ਕੱਲ੍ਹ ਜਦੋਂ ਰਾਸ਼ਟਰਪਤੀ ਦਾ ਭਾਸ਼ਣ ਸੀ, ਉਹਦਾ ਬਾਈਕਾਟ ਕੀਤਾ ਗਿਆ, ਇਹ ਇਲਜ਼ਾਮ ਲਾ ਕੇ, ਤਰਕ ਲਾ ਕੇ ਕਿ ਜਾਣਬੁੱਝ ਕੇ ਸਾਡੇ ਖਿਲਾਫ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਏਜੰਸੀ ਦੀਆਂ ਦੁਰਵਰਤੋਂ ਕੀਤੀਆਂ ਜਾ ਰਹੀਆਂ ਨੇ। ਔਰ ਜਿਸ ਦਿਨ ਸਹੁੰ ਚੱਕਣੀ ਸੀ ਸਪੀਕਰ ਦੀ, ਜਿਸ ਦਿਨ ਸਪੀਕਰ ਦੀ ਸਹੁੰ ਸੀ, ਉਸ ਦਿਨ ਮੈਂਬਰ ਪਾਰਲੀਮੈਂਟਾਂ ਦੇ ਸਹੁੰ ਚੱਕਣ ਵਾਲੇ ਦਿਨ ਭਗਵੰਤ ਮਾਨ ਵੀ delhi ਪੁੱਜੇ ਸੀ ਔਰ ਭਗਵੰਤ ਮਾਨ ਨੇ ਉਸ ਦਿਨ ਸਾਫ਼ ਤੌਰ ਤੇ ਕਿਹਾ ਸੀ ਕਿ ਜਿਹੜੇ ਸਾਡੇ ਤਿੰਨ ਮੈਂਬਰ ਪਾਰਲੀਮੈਂਟ ਨੇ ਇਹ ਹੁਣ punjab ਦੇ ਮੁੱਦਿਆਂ ਦੀ ਲੜਾਈ ਲੜਨਗੇ ਔਰ punjab ਦਾ 7000 ਕਰੋੜ ਹੈ ਜਿਹੜਾ ਉਹ ਸਾਡਾ ਰੂਰਲ ਡਿਵੈਲਪਮੈਂਟ ਫੰਡ ਦਾ ਪਿਆ, ਉਹਦੇ ਲਈ ਉਹ ਹੁਣ ਆਵਾਜ਼ ਬੁਲੰਦ ਕਰਨਗੇ ਤਾਂ ਕਿ ਕੇਂਦਰ ਸਰਕਾਰ ਜਲਦ ਤੋਂ ਜਲਦ ਸਾਡਾ ਪੈਸਾ ਜਾਰੀ ਕਰੇ। ਔਰ ਜੇ ਮੈਂ punjab ਦੇ ਮੈਂਬਰ ਪਾਰਲੀਮੈਂਟਾਂ ਦੀ ਗੱਲ ਕਰਾਂ ਤੇ punjab ਦੇ ਮੈਂਬਰ ਪਾਰਲੀਮੈਂਟ ਵੀ ਕਾਫੀ ਖੁਸ਼ ਨਜ਼ਰ ਆਏ, ਕਿਉਂਕਿ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਲੀਡਰ ਬਣੇ ਔਰ ਭਾਵੇਂ ਅਖਿਲੇਸ਼ ਯਾਦਵ ਹੋਣ ਭਾਵੇਂ ਰਾਹੁਲ ਗਾਂਧੀ, ਵਿਰੋਧੀ ਧਿਰ ਦੇ ਲੀਡਰ ਦੇ ਤੌਰ ਤੇ ਇਹਨਾਂ ਦੋਵੇਂ ਲੀਡਰਾਂ ਦੀ ਪਾਰਲੀਮੈਂਟ ਦੇ ਵਿੱਚ ਭੂਮਿਕਾ ਕਾਬਿਲੇ ਤਾਰੀਫ ਨਜ਼ਰ ਆ ਰਹੀ ਹੈ, ਕਿਉਂਕਿ ਪਹਿਲੇ 2 ਦਿਨਾਂ ਦੇ ਵਿੱਚ ਹੀ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਹਰ ਗੱਲ ਦੇ ਵਿੱਚ ਆਪਣਾ ਦਖਲ ਔਰ ਪ੍ਰਭਾਵ ਦਿੱਤਾ ਹੈ ਔਰ ਇਹਦੇ ਨਾਲ ਇੱਕ ਸੱਤਾ ਦਾ ਸੰਤੁਲਨ ਬਣੇਗਾ। ਸੱਤਾ ਹਮੇਸ਼ਾ ਸੰਤੁਲਿਤ ਹੋਣੀ ਚਾਹੀਦੀ ਹੈ। ਹੁਣ ਤੱਕ 2 ਵਾਰ ਜਿਹੜੀ bjp ਦੀ ਸਰਕਾਰ ਰਹੀ ਹੈ ਉਹ ਬਹੁਤ ਵੱਡੇ ਬਹੁਮਤ ਵਾਲੀ ਰਹੀ ਹੈ, ਜਿਹਦੇ 'ਚ ਵਿਰੋਧੀ ਧਿਰਾਂ ਹੈ ਹੀ ਨਹੀਂ ਸੀ। ਡਿਪਟੀ ਸਪੀਕਰ 10 ਸਾਲ ਪਿਛਲੇ ਚੁਣਿਆ ਹੀ ਨਹੀਂ ਗਿਆ, ਹਜੇ ਤੱਕ ਵੀ ਡਿਪਟੀ ਸਪੀਕਰ ਨਹੀਂ ਚੁਣਿਆ ਗਿਆ। ਡਿਪਟੀ ਸਪੀਕਰ ਵੀ ਚੁਣਿਆ ਜਾਣਾ ਚਾਹੀਦਾ ਕਿਉਂਕਿ ਸੰਵਿਧਾਨਿਕ ਵਿਵਸਥਾ ਹੈ। ਪਰ ਦੇਖਦੇ ਹਾਂ ਆਉਂਦੇ ਦਿਨਾਂ 'ਚ ਕੀ ਡਿਪਟੀ ਸਪੀਕਰ ਵੀ ਚੁਣਦੇ ਨੇ ਜਾਂ ਨਹੀਂ ਚੁਣਦੇ। ਪਰ ਜਿਹੜੇ ਰਾਹੁਲ ਗਾਂਧੀ ਔਰ ਅਖਿਲੇਸ਼ ਯਾਦਵ ਦੇ ਨਾਲ ਨਾਲ ਜਿਹੜੇ punjab 'ਚੋਂ ਚੁਣੇ ਗਏ ਮੈਂਬਰ ਪਾਰਲੀਮੈਂਟ ਨੇ, ਭਾਵੇਂ ਰਾਜਾ ਵੜਿੰਗ ਨੇ, ਚਰਨਜੀਤ ਚੰਨੀ ਨੇ, ਸੁਖਜਿੰਦਰ ਰੰਧਾਵਾ ਨੇ ਜਾਂ ਹਰਸਿਮਰਤ kaur badal ਨੇ, ਆਪ ਦੇ ਵੀ ਨੇ, ਇਹਨਾਂ ਕੋਲੇ ਮੌਕਾ ਹੈ ਕਿ ਇਹ ਇਕੱਠੇ ਹੋ ਕੇ punjab ਦੀਆਂ ਮੰਗਾਂ ਦਾ ਦਬਾਅ ਕੇਂਦਰ ਸਰਕਾਰ ਤੇ ਬਣਾਉਣ, ਕਿਉਂਕਿ ਇਸ ਵਕਤ ਕੇਂਦਰ ਸਰਕਾਰ ਖੁੱਲ੍ਹੇ ਬਹੁਮਤ ਦੇ ਵਿੱਚ ਨਹੀਂ ਹੈ। ਇਹਨਾਂ ਦੀ ਗੱਲ ਜ਼ਿਆਦਾ ਚੰਗੇ ਤਰੀਕੇ ਸੁਣੀ ਜਾ ਸਕਦੀ।
ਜੀ ਜੀ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ dalla ਜੀ, ਇਹ ਸਾਰੀ ਜਾਣਕਾਰੀ, ਸਾਰੇ ਅਪਡੇਟ, ਸਿਆਸੀ ਜੋ ਵੀ ਸਰਗਰਮੀਆਂ ਚੱਲ ਰਹੀਆਂ ਉਸ ਨੂੰ ਲੈ ਕੇ ਵੀ ਤੁਸੀਂ ਇੱਕ ਇੱਕ ਗੱਲ ਜੋ ਹੈ ਪ੍ਰੋਗਰਾਮ ਦੇ ਜ਼ਰੀਏ ਦਰਸ਼ਕਾਂ ਅੱਗੇ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਵਿਚਾਰ ਅਤੇ ਸੁਝਾਅ ਵੀ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।